ਮੇਰਾ ਨਾਮ ਅੰਜਲੀ ਹੈ ਕੀ ਗੱਲਬਾਤ ਹੋਈ ਜੀ ਗੱਲਬਾਤ ਇਦਾਂ ਹੀ ਸੀ ਆ ਕੁੜੀ ਨਾਲ ਰਿੰਗ ਸੈਰਾਮਰੀ ਹੋਈ ਸੀ ਇਹ 2 ਸਾਲ ਪਹਿਲਾਂ ਕੀ ਨਾਮ ਕੁੜੀ ਦਾ ਤੇ ਮੁੰਡੇ ਦਾ ਕਸ਼ਿਸ਼ ਮੁੰਡੇ ਦਾ ਨਾਮ ਮੰਦੀਪ ਆ ਮੰਦੀਪ ਅੱਛਾ ਅੱਖਾਂ ਉਸ ਤੋਂ ਬਾਅਦ ਅਸੀਂ ਕਹੇ ਦੋ ਤਿੰਨ ਸਾਲ ਬਾਅਦ ਅਸੀਂ ਵਿਆਹ ਕਰ ਲਾਂਗੇ ਇਹਨਾਂ ਦਾ ਹੁਣ ਜਦੋਂ ਵਿਆਹ ਦਾ ਟਾਈਮ ਆਇਆ ਮੁੱਕਰ ਕੇ ਕੋ ਕਹਿੰਦੀ ਮੈਂ ਨਹੀਂ ਵਿਆਹ ਤੇ ਨਾ ਕਰਾਣਾ ਮੈਂ ਆਪਣਾ ਫਿਊਚਰ ਦੇਖਣਾ ਮੈਂ ਬਾਹਰ ਵਾਲੇ ਮੁੰਡੇ ਨਾਲ ਵਿਆਹ ਕਰਾਣਾ ਮੇਰੀ ਮੰਮੀ ਨੇ ਰਿਸ਼ਤਾ ਲੱਭ ਲਿਆ ਮੇਰੇ ਵਾਸਤੇ ਤਾਂ ਕਰਕੇ ਮੇਰੇ ਮੱਚੇ ਨੇ ਬੜੀ ਟੈਨਸ਼ਨ ਲਈ ਤੇ ਇਸ ਕਰਕੇ ਉਹਨੇ ਖੋਦ ਸ਼ਿਕਾਇਤ ਆ। ਬਾਦਮਤਬ ਅਪਡੇਟਾਂ ਚ ਨਹੀਂ ਆਈ ਦੀ। ਅੱਜ ਤੁਸੀਂ ਧਰਨਾ ਲਗਾਇਆ ਹੈਗਾ ਕੀ ਕਰ ਰਹੇ ਹੋ ਪੁਲਿਸ ਕਰਵੇ। ਕਾਰਨ 5 ਦਿਨ ਹੋ ਗਏ ਅਜ 5-6 ਦਿਨ ਹੋ ਗਏ ਹਕਮਦੀਆਂ ਵੀ ਆਜ਼ਾਦ। ਮੇਰੇ ਬੱਚੇ ਦਾ ਕਤਲ ਕੀਤਾ ਉਹਨਾਂ ਨੇ। ਆਜ਼ਾਦ ਹਕਮਦੀਆਂ ਪਈਆਂ ਉਹਨਾਂ ਨੂੰ ਫੜਿਆ ਨਹੀਂ ਗਿਆ ਹਜੇ ਤੱਕ ਤਾਂ ਅਸੀਂ ਧਰਨਾ ਲਾਇਆ। ਐਫਐਤਰਚ ਕੀਤੀ ਹਾਂ। ਹਾਂਜੀ। ਕਿਤੇ ਕਿਤੇ ਕਲਾਸ ਕੀਤੀ। ਇੱਕ ਅੱਛੀ ਸੀਦੇ। ਹਾਂ। ਉਹ ਮੰਮੀ ਉਹਦਾ ਡੈਡੀ ਦੀ ਨਾਨੀ। ਕੀ ਡਿਆਫੋਨ ਹੈ ਕੋਨਾ ਇੱਕੋ ਨੇ ਕਰਕੇ ਨਹੀਂ ਸਾਡਾ ਇਨਸਾਫ ਹੋ ਰਿਹਾ ਤਾਂ ਹੁਣ ਧਰਨਾ ਲਗਾਇਆ ਲੱਗਦਾ ਕਿ ਇਨਸਾਫ ਮਿਲੇਗਾ ਜਾਂ ਇਨਸਾਫ ਨਹੀਂ ਮਿਲਦਾ ਤਾਂ ਅਗਲਕ ਕੀ ਨੀਤੀ ਇਨਸਾਫ ਲੈਣਾ ਮੈਨੂੰ ਪਤਾ ਜਿੱਥੇ ਤੱਕ ਮਰਜ਼ੀ ਜਾਣਾ ਪਵੇ ਮੈਂ ਨਹੀਂ ਰੁਕਣਾ ਬਹੁਤ ਪਰਿੰਸ ਧਰਨਾ ਲਗਾਇਆ ਕਿੰਦਾ ਲਗਾਇਆ ਧਰਨਾ ਲਗਾਇਆ ਮੇਰੇ ਭਰਾ ਦਾ ਮਰਡਰ ਕਰਤਾ ਇਹਨਾਂ ਨੇ ਜੀ ਚਾਰ ਇੱਕ ਦੀ ਨਾਨੀ ਪੰਜ ਜਣਿਆਂ ਨੇ ਨੂੰ ਬਹੁਤ ਰਾਸ ਮੈਡ ਕਰਦੇ ਸੀਗੇ ਜੀ ਉਹਨੇ ਦਿਲ ਚ ਗੱਲਾਂ ਰੱਖ ਕੇ ਵੀਡੀਓ ਤੁਸੀਂ ਦੇਖੀ ਹੋਣੀ ਸਾਰਿਆਂ ਨੇ ਵੀਡੀਓ ਬਣਾ ਕੇ ਗਿਆ ਪਹਿਲੇ ਉਹ ਉਹ 18 ਤਰੀਕ ਨੂੰ ਕੀਤੀ ਜੀ ਫਾਂਸੀ ਲਈ ਉਹਨੇ ਪੱਕੇ ਨਾਲ ਹਾਂਜੀ ਪਹਿਲਾਂ ਜਦੋਂ ਸੁਸਾਇਡ ਕੋਈ ਗਲਬਤ ਪਰਿਵਾਰ ਨਾਲ ਗੱਲ ਪਾਉਂਦੀ ਸੀ ਕਾਰਨ ਸੁਸਾਇਡ ਤੋਂ ਪਹਿਲੇ ਠੀਕ ਸੀਗਾ ਜੀ ਮਾਸੀ ਮੇਰੀ ਉਹਨੂੰ ਚਾਹ ਬਣਾ ਕੇ ਦੇ ਕੇ ਗਈ ਥੋੜੀ देर ਲਈ ਬਾਹਰ ਗਈ ਉਹ 5-7 ਮਿੰਟ ਲਈ ਤੇ 5-7 ਮਿੰਟ ਚ ਉਹਨੇ ਆ ਕਰ ਲਿਆ ਜੀ ਘਰੇ ਇਸ ਲਈ ਤੁਹਾਨੂੰ ਇਹ ਜੁਰ ਬੜੀਆ ਕੀ ਗੱਲ ਕੀ ਹੋਈ ਹੈ ਜਿਹੜੇ ਕਾਰਨ ਕਾਰਨ ਹੈ ਜੀ ਇਹ ਟੌਰਚਰ ਕਰਦੀਆਂ ਸੀ ਉਹਨੇ ਦੋਵੇਂ ਟੌਰਚਰ ਕਰਦੇ ਸੀ ਆ ਮਾਵਾਂ ਤੇ ਦੋਵੇਂ ਟੋਚੇ ਦੋਨੋਂ ਹੀ ਉਹਨੂੰ ਬਾਰ ਬਾਰ ਫੋਨ ਕਰਦੇ ਸੀ ਬੱਸ ਉਹ ਕਹਿੰਦਾ ਸੀ ਮੈਨੇ ਇੱਕ ਵਾਰੀ ਗੱਲ ਕਰ ਲੈ ਕਸ਼ਿਸ਼ ਗੱਲ ਕਰ ਲੈ ਇਹਨੇ ਗੱਲ ਨਹੀਂ ਕੀਤੀ ਲੜਕੀ ਦੀ ਉਹਦੀ ਉਹਦੀ ਮਦਦ ਹਾਂਜੀ ਉਹਦਾ ਪਿਓ ਵੀ ਉਹਦੀ ਨਾਨੀ ਵੀ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਗਾਲਾ ਕੱਢਦੇ ਸੀ ਉਹਨੂੰ ਰਿਕਾਰਡਿੰਗਾਂ ਪਈਆਂ ਸਾਡੇ ਕੋਲ ਫੋਨ 'ਚ ਗਾਲਾ ਕੱਢਦੇ ਸੀ ਕਿ ਤੇਰਾ ਵਿਆਹ ਨਹੀਂ ਕਰਾਉਣਾ ਸੀ ਅਸੀਂ ਕਰਨ ਕਿਉਂ ਨਹੀਂ ਵਿਆਹ ਕਰਾਂ ਤੇ ਕਿਉਂ ਮੁਕੰਨਿਚ ਹੋਇਆ ਉਹ ਕਹਿੰਦੇ ਜੇ ਕੰਮ ਹਜੇ ਕੰਮ 'ਚ ਸੈਟਲ ਸੈਟਲ ਨਹੀਂ ਸੀ ਹੋਇਆ ਤਾਂ ਚੰਗੀ ਹੈ ਹਾਂ ਜੀ ਹੁਣ ਇਹਦਾ ਸਟੱਡੀ ਕੰਪਲੀਟ ਹੋਈ ਸੀਗੀ ਉਹਦੀ ਉਹ ਕਹਿੰਦੇ ਫਿਊਚਰ ਦੇਖਣਾ ਆਪਾਂ ਬਾਹਰ ਮੁੰਡੇ ਨਾਲ ਹੀ ਕਰਾਉਣਾ ਵਿਆਹ ਦਾ ਜੋ ਮਰਜ਼ੀ ਹੋ ਜੇ ਪਹਿਲਾਂ ਫਿਰ ਉਹਨਾਂ ਨੇ ਦੱਸਿਆ ਕਿ ਪਹਿਲਾਂ ਫਿਰ ਕਿਉਂ ਆਪਣੇ ਏਗਮੈਂਟ ਕਰੀਏ ਪਹਿਲਾਂ ਜੂਮੀ ਹੋਇਆ ਪਹਿਲੇ ਉਹਨਾਂ ਨੂੰ ਦਿਖਿਆ ਕੁਝ ਸਾਡੇ ਕੋਲ ਖਾ ਕੇ ਸਭ ਕੁਝ ਸਾਡਾ ਕੱ ਉੜੀ ਸਾਰਾ ਜੋ ਕੁਝ ਕਪੜਾ ਸਭ ਕੁਝ ਉਹ ਤੋਂ ਖਾਂਦੀ ਸੀ ਆਗੇ ਸਾਰਾ ਕੁਝ ਸਾਡੇ ਘਰੋਂ ਆਗੇ ਖਾਂਦੀ ਸੀ ਖਤਮ ਹੋ ਗਿਆ ਹੁਣ ਫਿਊਚਰ ਨਹੀਂ ਦਿਖਿਆ ਸੀਗਾ ਉਹਨੂੰ ਜੀ ਮੈਂ ਏਦਾਂ ਦਾ ਬੱਚਾ ਦਿੱਤਾ ਸੀ ਇਹਨੂੰ ਆਪਣਾ ਏਦਾਂ ਦਾ ਏਦਾਂ ਦਾ ਦਾਦਾ ਦਾ ਘਰ ਤਾਂ ਹੀ ਜਾਂਨੇ ਆ ਦੇਖ ਲੋ ਜੀ ਦਾਦਾ ਦਾ ਮੇਰੀ ਝੋਲੀ ਲਾ ਕੇ ਪਾਇਆ ਨੇ ਆ ਲੈ ਕੇ ਦੇਖੋ ਕਿੰਨਾ ਸੋਹਣਾ ਸੀਗਾ ਜੀ ਮੇਰਾ ਭਰਾ ਦੇਖੋ ਆ ਲੈ ਕੇ ਗਈ ਸੀ ਮਰ ਕੋਲ ਰੰਗ ਵੀ ਕਾਲਾ ਕਰਤਾ ਉਹ ਵੀ ਸਾਰਾ ਚੂਸਤਾ